ਬੜਾ ਮੱਥੇ ਤੇ ਹੱਥ ਰੱਖਿਆ ਜੇ।
ਆ ਮੱਥੇ ਹੱਥ ਕੀ ਰੱਖਣਾ, ਟੈਨਸ਼ਨ ਨਵੀਂ ਆ ਗਈ ਆ।
ਕਾਹਦੀ?
ਮੈਂ ਤੈਨੂੰ ਮੈਂ ਦੱਸਦਾ ਮੈਂ ਮੇਰੇ ਲਾਗੇ ਇੱਥੇ ਤੇ ਉਹ ਨਾ ਪ੍ਰਾਹੁਣੇ ਦਾ ਫੋਨ ਆਇਆ ਸੀ।
ਹਾਂਜੀ।
ਮੈਂ ਸਭ ਕਰਨ ਨੂੰ ਆਪ ਫਿਰਦਾ ਸੀ, ਪ੍ਰਾਹੁਣੇ ਨੂੰ ਫੋਨ ਕਰਾਂ ਤੇ ਗੱਲਬਾਤ ਪੁੱਛਾਂ ਵੀ ਕਿੱਦਾਂ ਕਿੱਦਾਂ ਕੀ ਗੱਲ ਹੋਈ ਹੈ, ਕੁੜੀ ਕਿਉਂ ਆਈ ਹੈ, ਰੁੱਸ ਕੇ ਆਈ ਹੈ, ਕਿੱਦਾਂ ਵੀ।
ਅੱਛਾ।
ਉਹਨੂੰ ਦੱਸੀ ਸਾਰੀ ਗੱਲਬਾਤ ਉਹਨੇ, ਮੈਨੂੰ ਤਾਂ ਗੁੱਸਾ ਬੜਾ ਸੀ।
ਹੂੰ।
ਪਰ ਜਦੋਂ ਪ੍ਰਾਹੁਣੇ ਨੇ ਗੱਲ ਦੱਸੀ ਵੀ ਆਹ ਕਰਤੂਤ ਕਰਕੇ ਆਈ ਉੱਥੇ, ਉਹਨੇ ਕਮੇਟੀ ਕਮੂਟੀ ਚੁੱਕ ਲਈ, ਜੋ ਤੂੰ ਕਹਿਣੀ ਸੱਚੀ ਸੀ।
ਅੱਛਾ ਅੱਛਾ। ਮੈਨੂੰ ਅੱਗੇ ਲੱਗਦਾ ਸੀ, ਮੈਂ ਉਦੋਂ ਹੀ ਪਛਾਣ ਗਈ ਸੀ ਵੀ ਇਹ ਏਦਾਂ ਹੀ ਆਈ ਹੈ।
ਪਰ ਮੈਂ ਕਹਿੰਦਾ ਵੀ ਚੱਲ ਨਹੀਂ, ਕੁੜੀਆਂ ਧੀਆਂ ਧਿਆਣੀਆਂ ਹੁੰਦੀਆਂ, ਉਹ ਆਪਣੇ ਘਰ ਨੂੰ ਆਉਂਦੀਆਂ, ਕੋਈ ਗੱਲ ਛੋਟੀ ਮੋਟੀ ਹੋਈ ਹੋਊਗੀ। ਬਹੁਤ ਵੱਡੀ ਗੱਲ ਕਰਕੇ ਕਮੇਟੀ ਦੇ ਪੈਸੇ ਸਾਰੇ ਚੁੱਕ ਕੇ ਜਿਹਨੂੰ ਦੇਈ ਪ੍ਰਦੀਪ ਨੂੰ ਮੇਰਾ ਖਿਆਲ।
ਅੱਛਾ ਅੱਛਾ।
ਤੇ ਉਹ ਪ੍ਰਾਹੁਣਾ ਕਿ ਤੂੰ ਕਹਿੰਦਾ ਤੁਹਾਡਾ ਸੁਭਾਅ ਬੜਾ ਵਧੀਆ ਸਾਰਿਆਂ ਦਾ, ਪਰ ਉਹ ਕਹਿੰਦਾ ਵੀ ਇਹਨੇ ਇਦਾਂ ਕੀਤੀ ਤੇ ਉਹ ਜਿੱਦਾਂ ਆਈ ਉਦਾਂ ਹੀ ਛੱਡ ਕੇ ਆਵਾਂਗੇ ਤੇ ਨਾਲੇ ਸਮਝਾ ਕੇ ਆਵਾਂਗੇ ਉਹਨਾਂ ਨੂੰ ਤੇ ਇਹਨਾਂ ਨੂੰ ਸਾਰਿਆਂ ਨੂੰ ਬਿਠਾ ਕੇ ਗੱਲਬਾਤ ਕਰਾ ਕੇ ਆਵਾਂਗੇ ਇਹਨਾਂ ਦੀ।
ਹਾਂਜੀ। ਹੂੰ। ਠੀਕ ਆ, ਠੀਕ ਆ। ਬੜੀ ਚਲਾਕ ਭੈਣ ਤੇਰੀ।
ਚਲਾਕ ਚਲੂਕ ਤੇ ਨਹੀਂ, ਪਰ ਕੀ ਪਤਾ
ਹੈਂ, ਦੱਸਦੀ ਕੁਝ ਨਹੀਂ। ਮੈਂ ਪੁੱਛਿਆ, ਮੈਨੂੰ ਨੀ ਕੁਝ ਦੱਸਿਆ।
ਪਤਾ ਨਹੀਂ ਫਿਰ ਮੈਨੂੰ ਤੇ ਕਹਿੰਦੀ ਮੈਂ ਏਦਾਂ ਹੋਈ, ਮੈਨੂੰ ਉਹਨਾਂ ਕੁੱਟਿਆ, ਉਹ ਕੀਤਾ, ਇਹ ਕੀਤਾ।
ਮੈਂ ਆਹੀ ਵੀ ਮੈਂ ਰਾਹ ਚ ਆਉਂਦੇ ਸਾਗ ਜਦੋਂ ਲਿਆਉਣ ਆਈ ਆ, ਪੁੱਛਿਆ ਸੀ, ਮੈਂ ਕਿਹਾ ਕੀ ਕਰਨ ਵੀ ਗੱਲ ਕਿਹੜੀ ਕਰਨ ਦੇ ਤੁਸੀਂ ਉਦੋਂ ਕਮਰੇ ਚ? ਕਹਿੰਦੀ ਕੁਝ ਨਹੀਂ।
ਮੇਰੇ ਪੱਠੇ ਵੱਢਣ ਵਾਲੇ ਰਹਿ ਗਏ ਵਿੱਚ, ਮੈਂ ਟੈਨਸ਼ਨ 'ਚ ਆ ਗਿਆ।
ਟੈਨਸ਼ਨ ਤੇ ਫਿਰ ਹੁੰਦੀ ਹੈ ਭੈਣਾਂ ਦੀ ਕਿ ਜਦੋਂ ਏਦਾਂ ਹੋਣਾ ਵਾ।
ਨਹੀਂ, ਉਹ ਪ੍ਰੋਗਰਾਮ ਬਣਾਉਂਦੇ ਆ ਕੱਲ ਨੂੰ ਛੱਡ ਕੇ ਆਉਣੇ ਨੂੰ।
ਚਲੋ ਵੇਖ ਲਾਂਗੇ।
ਕੁੜੀਆਂ ਆਪਣੇ ਘਰ ਹੀ ਵਧੀਆ ਲੱਗਦੀਆਂ ਵਾ ਤੇ ਉਹ ਸੋਭਾ ਜੱਗ ਦੀ ਉਹੀ ਹੁੰਦੀ ਆ, ਸਾਨੂੰ ਵੀ ਸੋਭਾ ਮਿਲੂ ਨਾ ਇਹਨੂੰ ਮਿਲੂਗੀ।
ਚਲ ਵਧੀਆ ਕੀਤਾ ਤੁਸੀਂ ਜਿਹੜਾ ਫੋਨ ਲਾ ਕੇ ਪੁੱਛ ਲਿਆ ਵੀ ਕਿ ਚ ਗਲਤੀ ਆ। ਇਹ ਆਖਿਆ ਸੀ ਨਾ ਉਹਨੇ ਆਪਣੀ ਕੋਈ ਨਹੀਂ ਦੱਸੀ, ਵੇਖ ਲਾ ਉਹਨਾਂ ਦੀ ਦੱਸਦੀ ਰਹੀ ਸਾਨੂੰ।
ਚੱਲ ਕੋਈ ਗੱਲ ਨਹੀਂ, ਕੁੜੀਆਂ ਕਿਵੇਂ ਕਰਦੀਆਂ ਹੀ ਵਾਧਾ ਘਾਟਾ, ਤੇ ਕੋਈ ਗੱਲ ਨਹੀਂ, ਇੱਕ ਵਾਰ ਸਮਝਾਉਣਾ ਸਾਡਾ ਫਰਜ਼ ਬਣਦਾ ਵਾ ਤੇ ਅਗਲੀ ਵਾਰ ਕਰੂ ਫਿਰ ਵੇਖ ਲਾਂਗੇ। ਹੁਣ ਕਿੱਥੇ ਆ ਸੰਦੀਪ? ਆਈ ਤੇਰੇ ਨਾਲ ਸਾਗ ਲੈਣ?
ਕਈ ਅਮਰੂਦਾਂ ਨੂੰ ਹੀ ਹੁਣ ਗੋਂਗਲੂ ਖਾਣ ਡੈ ਪਈ ਆ।
ਅੱਛਾ, ਬੜੇ ਮਤਲਬ ਭੁੱਖ ਲੱਗੀ ਉਹਨੂੰ ਜ਼ਿਆਦਾ, ਰੋਟੀ ਪਾਣੀ ਨੀ ਖਵਾਇਆ ਉਹਨੂੰ?
ਹੂੰ। ਖਵਾਇਆ ਹੀ, ਉਹਦੀ ਹਾਲਤ ਹੀ ਏਦਾਂ ਦੀ ਆ।
ਚਲੋ ਕੀ ਕਰਨਾ ਫਿਰ, ਥੋੜਾ ਜਿਹਾ ਮੇਰਾ ਵੀ ਤੇਰੇ ਨਾਲ ਗੱਲਬਾਤ ਕਰਕੇ ਨਾ ਦਿਮਾਗ ਠੰਡਾ ਹੋਇਆ ਵਾ ਵੀ ਨਹੀਂ ਮੈਂ ਟੈਨਸ਼ਨ ਕੱਲਾ ਲਈ ਫਿਰਦਾ ਸੀ।
ਹੂੰ। ਆ ਏਦਾਂ ਹੀ ਆ। ਹਾਂਜੀ ਹਾਂਜੀ।
ਤੇ ਮੈਂ ਆ ਕੇ ਫਿਰ ਮੋਟਰ ਤੇ ਬਹਿ ਗਿਆ, ਮੈਂ ਕਿਹਾ ਚਲ ਇੱਥੇ ਗੱਲ ਥੋੜਾ ਆਪਣੇ ਆਪ ਨੂੰ ਥੋੜਾ ਰਿਲੈਕਸ ਕਰਦੇ ਆ।
ਵਧੀਆ ਕੀਤਾ।
ਤੇ ਉੱਪਰੋਂ ਬਾਬਾ ਜੀ ਦੀ ਬਾਣੀ ਚੱਲਣ ਦੀ ਕਿੱਡੀ ਵਧੀਆ, ਛੇਵੀਂ ਪਾਤਸ਼ਾਹ ਜੀ ਦੀ ਬਹੁਤ ਵਧੀਆ ਆਵਾਜ਼ ਆਉਣ ਡਈ ਇੱਥੇ।
ਹੂੰ। ਆ ਵਧੀਆ ਆਉਂਦੀ ਆ ਕਿ
ਹਾਂਜੀ, ਮੇਰਾ ਕਈ ਵਾਰ ਦਿਲ ਕਰਦਾ ਮੈਂ ਇੱਥੇ ਆ ਕੇ ਬਹਿ ਜਾਣਾ, ਨਾ ਰਿਲੈਕਸ ਹੋਈਦਾ ਮੈਂ। ਇਹ ਸੰਦੀਪ ਉੱਠੀ ਨਹੀਂ ਅਜੇ?
ਪਤਾ ਨਹੀਂ ਜੇ ਵੇਖਿਆ ਨਹੀਂ ਮੈਂ ਉੱਠੀ ਕਿ ਨਹੀਂ ਉੱਠੀ।
ਨਹੀਂ ਖਾ ਲੈਣਾ ਅਸੀਂ ਕੱਲ, ਮਤਲਬ ਭਾਈ ਉਹਨਾਂ ਨਾਲ ਗੱਲ ਹੋਈ KULWINDER SINGH ਉਹਨਾਂ ਨਾਲ ਵੀ ਅਸੀਂ ਆਵਾਂਗੇ ਤੇ ਸੰਦੀਪ ਨੂੰ ਛੱਡ ਜਾਂਗੇ ਤੇ ਇਹਨੂੰ ਛੱਡ ਆਈ ਆਪਣੇ ਘਰ ਦੇ ਨਾਲ, ਨਿਆਣਿਆਂ ਦੀ ਪੜ੍ਹਾਈ ਖਰਾਬ ਹੋਣ ਡਈ ਆ।
ਚਲੋ ਠੀਕ ਆ।
ਹੈਂ, ਹੱਸ ਖੇਡ ਕੇ ਰਾਜੀ ਖੁਸ਼ੀ ਸਾਡੇ ਘਰ ਆਉਣ ਤੇ ਕੋਈ ਗੱਲ ਨਹੀਂ, ਭਾਵੇਂ ਮਹੀਨਾ ਰਹਿਣਾ, ਜਿੰਨਾ ਚਿਰ ਮਰਜ਼ੀ ਰਹਿ ਲੈਣ। ਤੇ ਇੱਦਾਂ ਦੇ ਨਹੀਂ ਚੰਗੇ ਲੱਗੀਦਾ, ਕਿਉਂਕਿ ਮੈਂ ਉਹਨਾਂ ਨਾਲ ਕੱਲ੍ਹ ਵਾਅਦਾ ਕੀਤਾ, ਪ੍ਰੋਮਿਸ ਕੀਤਾ ਵਾ ਵੀ ਅਸੀਂ ਛੱਡ ਜਾਂਗੇ ਕੱਲ੍ਹ ਆ ਕੇ। ਤੇ ਵੇਖ ਕਿੱਥੇ ਆ ਸੰਦੀਪ ਤੇ ਆਵਾਜ਼ ਮਾਰ ਤੇ ਛੱਡ ਆਈ ਉਹਨੂੰ। ਹੈਂ,
ਚਲੋ ਮੈਂ ਵੇਖਨੀ ਬੁਲਾ ਕੇ ਲਿਆਉਂਦੀ ਹਾਂ ਕਿੱਥੇ ਆ।
ਤੇ ਬੁਲਾ ਲਾ।
ਸੰਦੀਪ, ਨੀ ਸੰਦੀਪ ਉੱਠ, ਧੁੱਪ ਵੇ ਬਾਹਰ ਕਿੰਨੀ ਚੜੀ ਆ, ਇੰਨੀ ਨੀਂਦ ਚੜੀ ਆ ਤੈਨੂੰ।
ਉੱਠ ਜਾਂਦੀ ਭਾਬੀ ਜੀ।
ਕੀ ਗੱਲ ਆ, ਠੀਕ ਠਾਕ ਆ?
ਆਹੋ ਠੀਕ ਆ। ਤੁਹਾਨੂੰ ਪਤਾ ਮੈਂ ਕੱਲ ਸਾਗ ਲੈਣ ਗਈ ਸੀ ਤੇ ਮੇਰੇ ਉੱਥੇ ਲੱਕ ਪੀੜ ਹੋਣ ਡਈ ਸੀ ਨਾ, ਤੱਕ ਹਟੀ ਨਹੀਂ।
ਉੱਠਣਾ ਨਹੀਂ ਯਾਰ?
ਉੱਠਣਾ ਵਾ, ਉੱਠਣ ਨੂੰ ਕਿਹੜਾ ਦਿਲ ਕਰਨ ਡਿਆ, ਹਾਲੇ ਤੇ ਠੰਡ ਹੀ ਬੜੀ ਆ। ਤੇ ਬਹਿ ਜਾ ਤੁਸੀਂ ਵੀ ਸਗੋਂ, ਠੰਡ ਤੇ ਤੁਸੀਂ ਕਰਨ ਡਏ ਹੋ।
ਨਹੀਂ ਬਹਿਣਾ ਨਹੀਂ ਕੰਮ ਨੂੰ।
ਕੰਮ ਦੱਸ ਏਡਾ ਕਾਹਦਾ ਲੋ ਲੋ ਪੈਣ ਡਿਆ ਵਾ, ਕੰਮ ਹੋ ਜਾਊਗਾ ਧੁੱਪ ਚੜੀ। ਤੁਸੀਂ ਵੀ ਕਿਤੇ ਟੇਕ ਨਾਲ ਬਹਿ ਜਾ ਕਰੋ। ਹਾਂ, ਟਾਈਮ ਨਾਲ ਉੱਠ ਕੇ ਤੇ ਬਹਿ ਪੈਂਦੇ ਤੁਸੀਂ।
ਤੇ ਫਿਰ ਕੰਮ ਕਿੱਦਾਂ ਚੱਲੂਗਾ, ਟੇਕ ਨਾ ਬਹਿ ਜਾਂਗੇ ਤੇ?
ਚੱਲ ਕੰਮ ਤੇ ਹੁੰਦੇ ਹੀ ਰਹਿਣੇ ਆ, ਬਹਿ ਜਾਓ, ਠੰਡ ਬੜੀ ਆ। ਵੀਰ ਕਿੱਥੇ ਆ ਨਾਲੇ?
ਵੀਰਾ ਬਾਹਰ ਹੀ ਆ।
ਕੀ ਕਰਨ ਡੇ?
ਪਤਾ ਨਹੀਂ ਤੈਨੂੰ ਬੁਲਾਉਣ ਦੇ, ਕੀ ਆਖਣਾ ਉਹਨਾਂ ਨੇ।
ਮੈਨੂੰ ਬੁਲਾਉਣ ਡੇ? ਚੱਲ ਮੈਂ ਆਉਣੀ ਭਾਬੀ ਜੀ ਬਾਹਰ।
ਲੈ ਵੀਰ ਤੇਰਾ ਵੀ ਆ ਹੀ ਗਿਆ ਸੰਦੀਪ।
ਸੰਦੀਪ ਉੱਠੀ ਨਹੀਂ ਅਜੇ?
ਉੱਠ ਗਈ ਹੁਣੇ, ਖਾ ਲਿਆ।
ਸੰਦੀਪ ਉੱਠੋ ਤੇ ਆਪਣੀ ਤਿਆਰੀ ਤੁਰੀ ਕਰੋ ਤੇ ਤੁਹਾਨੂੰ ਮੈਂ ਛੱਡ ਆਈਏ ਤੁਹਾਡੇ ਪਿੰਡ।
ਪਿੰਡ ਸਾਡਾ ਹੀ ਹੈ ਵੀਰ ਜੀ?
ਹਾਂਜੀ।
ਹਾਲੇ ਤੇ ਮੈਂ ਉੱਠਣ ਹੀ ਡਈ ਆ ਤੇ ਤੁਸੀਂ ਤਾਂ ਪਹਿਲਾਂ ਹੀ ਕਹਿਤਾ ਪਿੰਡ ਸਾਡਾ ਹੀ ਆ, ਕੀ ਗੱਲ ਆ?
ਸੰਦੀਪ
ਤਾਂ ਚੱਕ ਤੁਹਾਨੂੰ ਕੀ ਹੋ ਗਿਆ ਵਾ, ਤਿਆਰ ਹੋ ਕਿੱਥੇ ਜਾਣਾ ਵਾ?
ਚਾਰ ਚੱਕ ਦੀ ਗੱਲ ਨਹੀਂ ਹੈ ਸੰਦੀਪ, ਮੈਂ ਕੱਲ ਗੱਲ ਕੀਤੀ ਹੈ KULWINDER SINGH ਨਾਲ ਤੇ ਮਾਸਟਰ ਹੋਣਾ ਨਾਲ ਵੀ ਅਸੀਂ ਕੱਲ ਛੱਡ ਜਾਂਗੇ ਕੁੜੀ ਨੂੰ ਆ ਕੇ। ਕੁੜੀਆਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ ਵਾ, ਪੇਕਿਆਂ ਘਰ ਬੈਠੇ ਨਹੀਂ ਚੰਗੀਆਂ ਲੱਗਦੀਆਂ, ਨਾਲੇ ਬੱਚੇ ਦੀ ਪੜ੍ਹਾਈ ਖਰਾਬ ਹੋਣ ਡਈ ਹੈ।
ਵੀਰ ਜੀ, ਮੈਂ ਕਿਹੜਾ ਬਗਾਨੇ ਥਾਂ ਆਈ ਆ ਜਿਹੜਾ ਤੁਸੀਂ ਮੈਨੂੰ ਓਪਰਾ ਓਪਰਾ ਸੁਣਾਉਣ ਡਏ ਹੋ? ਮੈਂ ਤੇ ਆਪਣੇ ਮਾਪਿਓ ਦੇ ਘਰ ਹੀ ਆਈ ਆ।
ਕੋਈ ਗੱਲ ਨਹੀਂ, ਖੁਸ਼ੀ ਸੀ ਆਓ ਸਾਡੇ ਘਰ, ਕੋਈ ਗੱਲ ਨੀ, ਮਹੀਨਾ ਰਹੋ, 2 ਮਹੀਨੇ ਰਹੋ, ਕੋਈ ਪ੍ਰੋਬਲਮ ਨਹੀਂ ਹੈ। ਪਰ ਜਦੋਂ ਇਦਾਂ ਝਗੜਾ ਕਰਕੇ ਆਉਂਦੇ ਆ ਫਿਰ ਚੰਗਾ ਨਹੀਂ ਲੱਗੀਦਾ ਨਾ, ਰਿਸ਼ਤੇਦਾਰੀ ਟੁੱਟਦੀ ਟੁੱਟ ਜਾਂਦੀ ਆ। ਅਸੀਂ ਬੰਦੇ ਇਦਾਂ ਦੇ ਆ ਵੀ ਕੁੜੀ ਵਾਲੇ ਆ ਤੇ ਸਾਡਾ ਫਰਜ਼ ਵੀ ਤੁਹਾਨੂੰ ਛੱਡ ਆਈਏ ਉੱਥੇ ਜਾ ਕੇ।
ਉਹ ਤੇ ਮੈਂ ਗੱਲ ਮੰਨਦੀ ਤੁਹਾਡੀ ਕਿ ਮੈਂ ਨਾਲ ਝਗੜਾ ਕੀਤਾ ਵਾ ਤੇ ਤਾਂ ਮੈਂ ਇੱਥੇ ਆਈ ਆ, ਪਰ ਇਹ ਗੱਲ ਸੋਚੋ ਨਾ, ਉਹਨਾਂ ਦਾ ਹਾਲੇ ਤੱਕ ਮੈਨੂੰ ਫੋਨ ਨਹੀਂ ਆਇਆ। ਉਹਨਾਂ ਦਾ ਬੱਚਾ ਵੀ ਮੈਂ ਨਾਲ ਲਿਆਂਦਾ ਵਾ, ਉਹਦੇ ਤੇ ਤਰਸ ਯੋਗ ਵੀ ਨਹੀਂ ਉਹਨਾਂ ਨੂੰ ਕਿਤੇ ਫੋਨ ਕੀਤਾ।
ਚਲੋ ਕੋਈ ਗੱਲ ਨਹੀਂ, ਉਹ ਮੁੰਡੇ ਵਾਲੇ ਆ, ਚਲ ਆਪਾਂ ਨੂੰ ਉਹਨਾਂ ਦੀ ਕਦਰ ਕਰਨੀ ਪੈਣੀ ਆ। ਆਪਾਂ ਇੱਕ ਵਾਰ ਵੇਖਦੇ ਆ, ਇੱਕ ਇਸ ਵਾਰ ਤਿਆਰ ਹੋ ਚੱਲੀਏ। ਸੰਜੀ ਕਰ ਤਿਆਰ ਇਹਨਾਂ ਨੂੰ ਤੇ ਚੱਲੀ, ਸਮਝਾ ਇਹਨਾਂ ਨੂੰ, ਇਦਾਂ ਨਹੀਂ ਕਰੀਦਾ, ਚੰਗੇ ਨਹੀਂ ਲੱਗੀਦਾ ਇਦਾਂ। ਠੀਕ ਆ, ਮੈਂ ਗੱਡੀ ਗੁੱਡੀ ਤਿਆਰ ਕਰਦਾ ਵਾਂ, ਨਹਾਓ ਧੋ ਤੇ ਤਿਆਰ ਹੋਈ ਚੱਲੀਏ। ਤੇ ਸਾਡਾ ਫਰਜ਼ ਉਹਨਾਂ ਦੇ ਘਰ ਛੱਡ ਕੇ, ਕੱਲ ਪ੍ਰੋਮਿਸ ਕੀਤਾ, ਵਾਅਦਾ ਕੀਤਾ ਸੀ ਉਹਨਾਂ ਨਾਲ।
ਨਾ ਨਾ ਵੀਰ ਜੀ, ਮੈਂ ਨਹੀਂ ਉੱਥੇ ਜਾਣਾ। ਜੇ ਹਾਲਾਤਾਂ 'ਚ ਮੈਂ ਆਈ ਆ ਨਾ, ਮੈਨੂੰ ਪਤਾ, ਮੈਨੂੰ ਤਾਂ ਡਰ ਲੱਗਦਾ ਹੁਣ ਉੱਥੇ ਜਾਣ ਨੂੰ। ਮੈਂ ਨਹੀਂ ਜਾਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਿਆਰ ਹੋ ਤੁਸੀਂ, ਮੈਂ ਆਪੇ ਸੰਭਾਲ ਲੂੰਗਾ। ਜਿੱਦਾਂ ਤੂੰ ਇੱਥੇ ਕਹਿੰਦੀ ਇਦਾਂ ਉੱਥੇ ਨਹੀਂ ਕਰਨੀ, ਸਾਡੀ ਬੇਇੱਜ਼ਤੀ ਨਹੀਂ ਕਰਾਉਣੀ। ਅਸੀਂ ਵਧੀਆ ਤਰੀਕੇ ਨਾਲ ਜਾਣਾ, ਉਹਨਾਂ ਭਾਈ ਉਹਨਾਂ ਨਾਲ ਗੱਲਬਾਤ ਕਰਕੇ। ਤੂੰ ਆਪਣੇ ਘਰ ਜਾ ਤੇ ਬੱਚੇ ਪੜ੍ਹਾ ਲਿਖਾ, ਆਪਣਾ ਘਰ ਆਪਣਾ ਹੀ ਹੁੰਦਾ ਵਾ।
ਵੀਰ ਜੀ, ਤੁਹਾਨੂੰ ਮੇਰੇ ਤੇ ਤਰਸ ਹੀ ਨਹੀਂ ਆਉਂਦਾ। ਜਿਹੜੀਆਂ ਮੈਂ ਗੱਲਾਂ ਦੱਸਣ ਦੀ ਉਹ ਤੇ ਤੁਹਾਨੂੰ ਵਿਸ਼ਵਾਸ ਹੀ ਨਹੀਂ ਆ। ਮੇਰੇ ਮਾਰ ਮਾਰ ਕੇ ਉਹ ਲਾਸਾਂ ਪਾਤੀਆਂ ਤੇ ਮੈਂ ਉੱਥੇ ਜਾਵਾਂ? ਉਹ ਮੈਨੂੰ ਤੇ ਫੋਨ ਤੱਕ ਨਹੀਂ ਕਰਦੇ, ਮੈਂ ਕਿਉਂ ਜਾਵਾਂ ਉੱਥੇ?
ਚੱਲ ਸੰਦੀਪ ਕੋਈ ਗੱਲ ਨਹੀਂ, ਫੋਨ ਨਹੀਂ ਤਾਂ ਤੂੰ ਕਿਹੜਾ ਕਰ ਲਿਆ ਵਾ, ਲਾਸਾਂ ਪਾ ਤੇ ਤੇਰੀ ਕੋਈ ਗਲਤੀ ਹੈਗੀ, ਹੁਣ ਜਾ ਕੇ ਉੱਥੇ ਨਿਪਟਾਰਾ ਕਰ ਲਾਂਗੇ ਜੋ ਵੀ ਹੈਗਾ ਵਾ। ਇਦਾਂ ਰਿਸ਼ਤੇ ਟੁੱਟਦੀ ਟੁੱਟ ਜਾਂਦੀ ਆ, ਚੰਗੇ ਨਹੀਂ ਲੱਗੀਦਾ। ਆਪਾਂ ਰਿਸ਼ਤੇ ਜੋੜਨੀ ਆ, ਆਪਾਂ ਤੋੜਨੀ ਨਹੀਂ। ਬੱਚਿਆਂ ਦੀ ਭਵਿੱਖ ਵੇਖੋ ਤਾਂ ਆਪਣੇ ਦਾ, ਬੱਚੇ ਤਾਂ ਜਵਾਨ ਹੋਣ ਡੇ ਗਾੜੀ। ਤੇ ਚਲੋ ਸਰ ਜੀ ਤਿਆਰ ਕਰੋ ਇਹਨੂੰ ਤੇ ਸਮਝਾਓ ਇਹਨੂੰ। ਤੇ ਉੱਥੇ ਵੀ ਜਾ ਕੇ ਇਦਾਂ ਗੱਲਬਾਤ ਨਹੀਂ ਵੱਧ ਘੱਟ ਕਰਨੀ, ਸਾਡੀ ਬੇਇੱਜ਼ਤੀ ਨਹੀਂ ਹੋਣੀ।
ਚਲੋ ਕਰ ਦੇ।
ਜਿਹਨਾਂ ਪਤਾ ਲੱਗੇ ਵੀ ਨਹੀਂ ਕਿ ਬੰਦੇ ਆਏ, ਕੋਈ ਸਿਆਣੇ ਬੰਦੇ ਆਏ ਆ ਤੇ ਉਹਨਾਂ ਆਪਣਾ ਘਰ ਵਸਾਉਣ, ਆਪਣਾ ਵਸਾਉਣ ਵਧੀਆ ਤਰੀਕੇ ਨਾਲ।
ਭਾਬੀ ਜੀ, ਵੀਰ ਜੀ ਨੂੰ ਸਮਝਾਓ, ਮੈਂ ਨਹੀਂ ਉੱਥੇ ਜਾਣਾ।
ਸੰਦੀਪ, ਏਦਾਂ ਨਹੀਂ ਕਰੀਦਾ, ਸਾਨੂੰ ਉਹੀ ਘਰ ਕੰਮ ਆਉਣਾ। ਵੀਰ ਤੇਰਾ ਬਹੁਤ ਗੁੱਸੇ ਵਾਲਾ ਵਾ, ਉਹਨੇ ਫਿਰ ਤੈਨੂੰ ਗੁੱਸੇ ਹੋਣਾ ਹੀ।
ਇਹ ਤਾਂ ਮੈਂ ਮੰਨਦੀ ਆ ਵੀ ਵੀਰ ਜੀ ਗੁੱਸੇ ਵਾਲਾ ਵਾ, ਹੁਣ ਇਹ ਤਾਂ ਤੁਸੀਂ ਮੈਨੂੰ ਬਾਹੋਂ ਫੜ ਕੇ ਨਾ ਘਰੋਂ ਕੱਢਣ ਵਾਲੀ ਗੱਲ ਕਰਨ ਡਏ ਹੋ।
ਚੱਲ ਨਹੀਂ, ਉੱਠ ਤੂੰ ਤਿਆਰ ਹੋ ਤੇ ਛੱਡ ਕੇ ਆਈਏ।
ਸੱਚ ਹੀ ਸਿਆਣਿਆਂ ਨੇ ਆਖਿਆ ਵਾ, ਜੇ ਮੇਰੀ ਮਾਂ ਜੇ ਇੱਥੇ ਹੁੰਦੀ ਨਾ ਤੇ ਮੈਨੂੰ ਹਿੱਕ ਨਾਲ ਲਾ ਕੇ ਰੱਖਦੀ। ਭਰਜਾਈਆਂ ਤੇ ਫਿਰ ਭਰਜਾਈਆਂ ਵਾਲੀਆਂ ਹੀ ਕਰਕੇ ਵਿਖਾਲਦੀਆਂ ਵਾ ਨਾ। ਜੇ ਮੇਰੀ ਮਾਂ ਇੱਥੇ ਹੁੰਦੀ ਤੇ ਅੱਜ ਮੈਨੂੰ ਕਦੀ ਨਾ ਉੱਥੇ ਘੱਲਦੀ। ਜਿੰਨਾ ਤੱਕ ਮਾਂ ਪਿਓ ਹੁੰਦਾ ਨਾ ਕੋਲ, ਉਹਨਾਂ ਤੱਕ ਹੀ ਹੱਥੀਂ ਸਾਵਾਂ ਧੀਆਂ ਦੇ ਹੁੰਦੀਆਂ ਵਾ, ਮੁੜ ਕੇ ਨਹੀਂ ਕੋਈ ਕਰਦਾ। ਚੱਲ ਮਣਾ, ਘਰ ਤੇ ਆਪਣਾ ਹੀ ਕੰਮ ਆਉਣਾ ਵਾ, ਜਾਣਾ ਤਾਂ ਹੁਣ ਮੈਨੂੰ ਪੈਣਾ ਹੀ ਆ। ਇਹ ਤੇ ਮੈਨੂੰ ਬਾਹੋਂ ਫੜ ਕੇ ਕੱਢਣ ਵਾਲੀ ਗੱਲ ਕਰਨ ਡਏ ਆ। ਨੀ ਮੇਰੀ ਇਹ ਕਿਸਮਤ ਏ, ਨੀ ਮੈਂ ਆਪਣੇ ਘਰਦਿਆਂ ਨਾਲ ਵੀ ਵਿਗਾੜ ਲਈ ਤੇ ਇੱਥੇ ਆਣ ਕੇ ਮੈਂ ਬਹਿ ਗਈ। ਮੈਂ ਤੇ ਉੱਥੇ ਬੜੇ ਮਾਣ ਨਾਲ ਕਹਿ ਕੇ ਆਈ ਸੀ ਕਿ ਮੇਰਾ ਭਰਾ ਜਿਹੜਾ ਨਾ ਮੈਨੂੰ ਜ਼ਿੰਦਗੀ ਭਰ ਖਵਾਲ ਸਕਦਾ ਵਾ, ਤੁਹਾਡੀਆਂ ਰੋਟੀਆਂ ਤੇ ਨਹੀਂ ਆਈ। ਮਾਨ ਦੇ ਨਾਲ ਮੈਂ ਕਿਹਾ ਸੀਗਾ, ਅੱਜ ਤੇ ਮੇਰਾ ਨਾ ਸਾਰਾ ਮਾਣ ਹੀ ਤੋੜਤਾ, ਪਰ ਆ ਭਰਜਾਈ ਨੇ ਤੋੜਿਆ ਵਾ। ਇਹਨੂੰ ਮੈਂ ਕਿਹੜਾ ਕਹਿੰਦੀ ਸੀ ਕਿ ਮੇਰੇ ਪੈਰਾਂ ਥੱਲੇ ਤਲੀਆਂ ਵਸਾ। ਮੈਂ ਤੇ ਇਹੋ ਹੀ ਨਾ 4 ਦਿਨ ਰਹਿ ਜਾਨੀ ਹੋਰ ਤੇ ਕਿਤੇ ਮੈਨੂੰ ਝੱਲ ਲੈਂਦੇ, ਪਰ ਇਹ ਝੱਲਣ ਯੋਗ ਹੀ ਨਹੀਂ। ਨਾਲੇ ਮੇਰੇ ਭਰਾ ਨੂੰ ਪੁੱਠੀਆਂ ਸਿੱਧੀਆਂ ਮੱਤਾਂ ਦੇ ਕੇ ਨਾ ਭਰਜਾਈ ਨੇ ਨੀ ਇਹਨੇ ਤੇ ਮੇਰੇ ਭਰਾ ਨੂੰ ਹੱਥਾਂ 'ਚ ਲੈ ਲਿਆ। ਮੇਰਾ ਭਰਾ ਤੇ ਕਿਤੇ ਮੇਰੀ ਇਹ ਕੋਈ ਗੱਲ ਨਾ ਮੋੜੇ। ਆ ਭਰਜਾਈਆਂ ਆਂਦੀ ਆ ਨਾ, ਭਰਜਾਈਆਂ ਹੀ ਹੁੰਦੀਆਂ ਫਿਰ ਏਦਾਂ ਦੀਆਂ, ਜਿਹੜੀਆਂ ਭੈਣ ਭਰਾਵਾਂ 'ਚ ਤਰਕਾਰ ਪਾ ਹੀ ਦਿੰਦੀਆਂ ਵਾ। ਚੱਲ ਮਣਾ, ਜਾਣਾ ਤੇ ਹੁਣ ਪੈਣਾ ਹੀ ਆ, ਮੈਂ ਇੱਥੇ ਰਹਿ ਵੀ ਨਹੀਂ ਸਕਦੀ। ਜੇ ਇਹ ਹਾਲਾਤਾਂ ਨਾਲ ਮੈਨੂੰ ਕਹਿ ਕੇ ਗਏ ਆ ਵੀ ਚੱਲ ਉੱਠ ਤਿਆਰ ਹੋ, ਤੈਨੂੰ ਛੱਡ ਕੇ ਆਈਏ, ਨਾ ਮੇਰੀ ਕੋਈ ਸੁਣੀ ਸਵਾਰਨਾ ਨਾ ਹੋਰ। ਉਹਦਾ ਕੁਲਵਿੰਦਰ ਦਾ ਫੋਨ ਸੁਣ ਕੇ ਤੇ ਝੱਟ ਹੀ ਮੈਨੂੰ ਕਹਿ ਦਿੱਤਾ ਵੀ ਚੱਲ ਤਿਆਰ ਹੋ ਜਾ ਤੂੰ। ਮੈਂ ਕਿਹੜੇ ਨੱਕ ਨਾਲ ਉੱਥੇ ਜਾਊਂਗੀ, ਮੈਨੂੰ ਤੇ ਇਹ ਸਮਝ ਨਹੀਂ ਆਉਣ ਡਈ।
ਹਾਂਜੀ, ਹੋ ਗਏ ਤਿਆਰ?
ਹਾਂ, ਤਿਆਰ ਹੋ ਗਿਆ। ਤੇ ਕਿੱਦਾਂ, ਰੈਡੀ ਸਰ ਤੁਸੀਂ?
ਹਾਂਜੀ, ਰੈਡੀ।
ਤੇ ਉਹ ਕੁੜੀਆਂ ਤੇ ਪਾਤੀਆਂ ਪਿੰਨੀਆਂ ਤੇ ਗੁੜ ਵੀ ਪਾ ਦੇਣਾ ਸੀ।
ਪਾਤੀਆਂ ਪਾਤੀਆਂ, ਪਾਤਾ ਸਭ ਕੁਝ।
ਆਪਣਾ ਗੁੜ ਵਧੀਆ, ਘਰ ਦਾ ਵਧੀਆ ਹੁੰਦਾ ਵਾ।
ਹਾਂਜੀ, ਆ ਜਾਓ, ਲੇਟ ਹੋ ਗਏ ਜੀ।
ਗੁੜ ਪਾ ਦੋ, ਪਿੰਨੀਆਂ ਪਾ ਦੋ ਤੇ ਗੋਭੀ ਵੀ ਹੋਣੀ ਆ, ਗੋਭੀ ਪਾ ਦੋ ਥੋੜੀ। ਠੀਕ ਆ। ਕਿੰਨਾ ਕੁ ਸਮਾਨ ਲਿਆ ਭਲਾ?
ਹਾਂ, ਚੱਲ ਮੇਰੇ ਤੇ ਯਕੀਨ ਨਹੀਂ ਆ।
ਹਾਂ, ਹੋਰ ਪਾਣੀਆਂ ਦੋ ਚਾਰ ਪਿੰਨੀਆਂ। ਚਲੋ ਸੰਦੀਪ, ਤਿਆਰ ਹੋਏ ਕਿ ਨਹੀਂ ਅਜੇ?
ਹੋ ਗਏ ਤਾਂ
ਚਲੋ ਚੱਲੀਏ, ਛੇਤੀ ਕਰੋ ਕੱਪੜੇ।
ਸੰਦੀਪ, ਆ ਲੈ ਆਪਣਾ ਸਮਾਨ।
ਰੱਖ ਲਓ ਇੱਥੇ ਨਾਲ ਹੀ।
ਹੋ ਗਏ ਤਿਆਰ?
ਹਾਂਜੀ ਨਾ ਪ੍ਰੀਤ,
ਹਾਂਜੀ ਮੰਮਾ।
ਚਲੋ ਪੁੱਤ ਚੱਲੀਏ।
ਅੱਜ ਤਾਂ ਮੈਨੂੰ ਪਿੰਡ ਜਾਣ ਦਾ ਆਪਣੇ ਦਾ ਚਾਅ ਹੀ ਬੜਾ।
ਚਾਅ ਹੋਣਾ ਚਾਹੀਦਾ ਪਿੰਡ ਆਪਣੇ ਦਾ ਕਿ ਨਾਨਕੇ ਨਹੀਂ ਜਾਣ ਲੱਗਾ?
ਨਾਨਕੇ ਵੀ ਚਾਅ ਹੀ, ਪਰ ਪਿੰਡ ਤੇ ਪਿੰਡ ਹੀ ਹੁੰਦਾ ਨਾ ਆਪਣਾ।
ਤੇ ਕਰ ਲਾ ਮੰਮੀ ਨਾਲ ਗੱਲ ਆਪਣੀ, ਮੈਂ ਲੱਗਾ ਗੱਡੀ ਸਟਾਰਟ ਕਰਨ।
ਚਲੋ ਚੱਲੀਏ।
ਆ ਜਾਓ, ਆ ਜਾਓ, ਲੇਟ ਹੋਣ ਡਈ ਹੋ।
ਚਲੋ ਬਹੁ।
ਮੈਂ ਕਿਹਾ ਸਰਨਜੀਤ, ਜਾਂਦੇ ਜਾਂਦੇ ਭੂਆ ਜੀ ਹੁਣਾਂ ਨੂੰ ਤੇ ਭਈ ਵਾਲਿਆਂ ਨੂੰ ਮਿਲ ਚੱਲੀਏ।
ਚਲੋ ਮਿਲ ਲੈਨੇ ਆ।
ਤੇ ਨਾਲੇ ਸੰਦੀਪ ਵੀ ਬਹਾਨੇ ਨਾਲ ਆਈ ਆ ਤੇ ਸੰਦੀਪ ਵੀ ਮਿਲ ਲੂਗੀ।
ਆ ਚਲੋ ਠੀਕ ਆ।
ਆ ਸੰਦੀਪ, ਤੁਹਾਡਾ ਕਿੱਦਾਂ ਦਿਲ ਇਰਾਦਾ?
ਵੀਰ ਜੀ, ਜੇ ਤੁਸੀਂ ਕਹਿੰਦੇ ਤਾਂ ਚੱਲ ਜਾਂਦੇ ਆ।
ਹਾਂ ਠੀਕ ਹੈ, ਜਾਂਦੇ ਜਾਂਦੇ ਆਪਾਂ ਨਾ ਇੱਕ ਵਾਂਡਾ ਕੱਢ ਜਾਂਦੇ ਆ ਤੇ ਨਾਲੇ ਭੂਆ ਜੀ ਨੂੰ ਮਿਲ ਜਾਂਦੇ, ਕਾਫੀ ਟਾਈਮ ਹੋ ਗਿਆ ਮਿਲਿਆ ਨੂੰ।
ਠੀਕ ਆ।
ਚਲੋ ਆਜੋ, ਜਾਂਦੇ ਜਾਂਦੇ ਭੂਆ ਜੀ ਨੂੰ ਮਿਲ ਜਾਂਦੇ ਆ ਤੇ ਪਾਰਕ ਵਿੱਚ ਜਾ ਕੇ ਮਿਲ ਲੈਂਦੇ ਉਹਨਾਂ ਨੂੰ।
ਚਲੋ ਉੱਥੇ ਮਿਲ ਲੈਨੇ ਆ।
ਹਾਂ, ਜ਼ਿਆਦਾ ਟਾਈਮ ਨਹੀਂ, ਥੋੜਾ 2 ਮਿੰਟ ਮਿਲ ਕੇ ਚੱਲ ਜਾਂਦੇ।
ਚਲੋ ਠੀਕ।
ਓਏ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਜਿਉਂਦਾ ਰਹੋ, ਬੜੀ ਵੱਡੀ ਉਮਰ ਹੋਵੇ।
ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਹੈਂ, ਤੈਨੂੰ ਮਹਾਰਾਜ ਆਇਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤਰਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ। ਸਤਿ ਸ਼੍ਰੀ ਅਕਾਲ।
ਵੀਰ ਜੀ ਦਾ ਕੀ ਹਾਲ ਆ?
ਠੀਕ ਠਾਕ, ਸਭ ਵਧੀਆ।
ਹੋਰ ਬਾਕੀ ਪਰਿਵਾਰ ਠੀਕ ਠਾਕ ਸਾਰੇ?
ਸਭ ਠੀਕ। ਸਤਿ ਸ਼੍ਰੀ ਅਕਾਲ ਭੂਆ ਜੀ। ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ।
ਵਧੀਆ ਵਧੀਆ, ਠੀਕ।
ਬੜੀ ਦੇਰ ਬਾਅਦ ਆਏ ਤੁਸੀਂ।
ਹਾਂਜੀ, ਏਦਾਂ ਹੀ ਬਸ।
ਹੋਰ ਸੁਣਾਓ ਭੂਆ ਜੀ, ਕੀ ਹਾਲ ਚਾਲ, ਸਭ ਠੀਕ ਠਾਕ ਜੇ?
ਵਧੀਆ ਵਧੀਆ, ਸਾਰੇ ਵਧੀਆ।
ਸਭ ਠੀਕ ਠਾਕ ਆ, ਕਿਰਪਾ
ਚਲੋ ਵਧੀਆ ਵਧੀਆ,
ਤੁਸੀਂ ਸੁਣਾਓ ਆਪਣਾ?
ਮਾਲਕ ਦੀ।
ਆਪਣਾ ਵਧੀਆ, ਬਹੁਤ ਵਧੀਆ, ਠੀਕ
ਠੀਕ ਠਾਕ ਜੀ।
ਹੋਰ ਬਾਕੀ ਵੀਰ ਜੀ ਹੋਣੀ ਠੀਕ ਠਾਕ?
ਠਾਕ ਜੇ। ਸਭ ਵਧੀਆ, ਠੀਕ ਠਾਕ, ਬੜੇ ਵਧੀਆ।
ਸ਼ੁਕਰ ਹੈ।
ਤੇ ਅਸੀਂ ਚੱਲੇ ਮੇਟਿਆਂ ਨੂੰ, ਮੈਂ ਵੀ ਜਾਂਦੇ ਜਾਂਦੇ ਭੂਆ ਜੀ ਉਹਨਾਂ ਕੋਲ ਮਿਲ ਕੇ ਜਾਂਦੇ ਆ।
ਅੱਛਾ, ਨਹੀਂ, ਇਹ ਤਾਂ ਤੁਸੀਂ ਵਧੀਆ ਕੀਤਾ, ਬਹੁਤ ਵਧੀਆ।
ਤੇ ਭੂਆ ਜੀ ਕਹਿੰਦੇ ਵੀ ਅਸੀਂ ਪਾਰਕ ਦੇ ਵਿੱਚ ਹੀ ਬੈਠੇ ਆ ਤੇ ਇੱਥੇ ਆ ਜਾਓ।
ਅੱਛਾ ਅੱਛਾ,
ਚਲੋ ਮੈਂ ਚੱਲ ਇੱਥੇ ਮਿਲ ਲੈਂਦੇ ਹਾਂ।
ਠੀਕ ਠੀਕ।
ਬਿਲਕੁਲ ਬਿਲਕੁਲ ਬਿਲਕੁਲ।
ਕਦੋਂ ਦੀ ਆਈ ਸੀ ਸੰਦੀਪ?
ਸੰਦੀਪ ਨੂੰ ਹੋਈ ਗਏ 3-4 ਦਿਨ ਆਈ ਨੂੰ।
ਅੱਛਾ ਅੱਛਾ, ਚਲੋ ਵਧੀਆ ਕੀਤਾ।
ਹਾਂਜੀ,
ਸੰਦੀਪ ਦੇ ਬਹਾਨੇ ਤੁਸੀਂ ਵੀ ਆ ਗਏ।
ਬਿਲਕੁਲ ਬਿਲਕੁਲ, ਮੈਂ ਛੱਡਣ ਚੱਲੇ ਸੀ ਇਹਨੂੰ ਤੇ।
ਠੀਕ। ਉੱਥੋਂ ਹੋ ਕੇ ਚੱਲ ਚੱਲੀ ਆ ਤੇ ਮੇਰੇ ਕੋਲ ਨਹੀਂ ਰਹਿਣਾ।
ਭੂਆ ਜੀ, ਕੋਈ ਨਹੀਂ, ਫੇਰ ਆਉਂਗੀ ਤੁਹਾਡੇ ਕੋਲ।
ਤੇ ਸਵਾਤੇ ਤੋਂ ਆਇਓ।
ਉਹ ਨਾ ਬੱਚਿਆਂ ਦੀਆਂ ਛੁੱਟੀਆਂ ਪਈਆਂ ਸੀ ਨਾ, 2 ਕੁ ਦਿਨ ਮੈਂ ਰਹਿਣ ਆਈ ਆ ਤੇ ਹੁਣ ਸਕੂਲ ਉਹਨਾਂ ਦੇ ਲੱਗਣ ਡੈ ਪਿਆ ਤੇ ਮੈਂ ਕਿਹਾ ਚੱਲ ਹੁਣ ਚੱਲਨੀ।
ਠੀਕ ਆ, ਠੀਕ ਆ, ਠੀਕ ਠੀਕ ਆ। ਚਲੋ ਛੁੱਟੀਆਂ 'ਚ ਆਇਓ ਸਾਰਾ ਪਰਿਵਾਰ ਹੀ।
ਹਾਂਜੀ,
ਠੀਕ ਆ।
ਹੁਣ ਚਾਹ ਪਾਣੀ ਪੀ ਕੇ ਤੇ ਫੇਰ ਹੀ ਜਾਣਾ ਵਾ, ਓਦਾਂ ਨੀ ਜਾਣਾ।
ਚਾਹ ਪਾਣੀ ਪੀ ਕੇ ਫਿਰ ਜਾਣਾ ਵਾ।
ਠੀਕ ਠੀਕ ਹੈ ਜੀ।
ਕੋਈ ਨਹੀਂ, ਚਾਹ ਪੀ ਲੈਨੇ ਆ। ਉਹ ਲਾਗੋਂ ਦੀ ਲੰਘਣ ਨੂੰ ਨਾ ਦਿਲ ਨਹੀਂ ਕੀਤਾ ਤੇ ਅਸੀਂ ਆਖਿਆ ਭੂਆ ਜੀ ਨੂੰ ਮਿਲ ਕੇ ਫੇਰ ਹੀ ਗਾਂਹ ਜਾਂਦੇ ਆ।
ਨਹੀਂ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਵਾ, ਸ਼ੁਕਰ ਵਾ।
ਹਾਂਜੀ।
ਕਿੱਦਾਂ ਪਿਆਰ ਹੋਵੇ ਤੇ ਫੇਰ ਹੀ ਆਵੇ ਨਾ, ਹਨਾ।
ਹਾਂਜੀ, ਇਹ ਤੇ ਗੱਲ ਹੈ ਭੂਆ ਜੀ। ਹਾਂਜੀ।
ਸ਼ੁਕਰੀਆ।
ਹੋਰ ਫੁੱਫੜ ਜਣੀ, ਬਾਕੀ ਪਰਿਵਾਰ ਸਭ ਠੀਕ ਠਾਕ ਜੇ?
ਹਾਂਜੀ, ਠੀਕ
ਸਭ ਠੀਕ ਠਾਕ
ਠੀਕ ਠਾਕ, ਵਧੀਆ
ਠਾਕ।
ਆ, ਵਧੀਆ।
ਸਾਰੇ।
ਵਧੀਆ, ਠੀਕ ਹੀ ਚਾਹੀਦਾ ਵਾ। ਤੇ ਕਿੱਥੇ ਕਾਰੋਬਾਰ ਹਵੇਲੀ ਡਏ ਨੇ ਕਰਨ, ਮਿਸਤਰੀਆਂ ਨਾਲ ਲੱਗੇ ਨੇ?
ਹਵੇਲੀ ਬਣ ਰਹੀ ਆ, ਉੱਥੇ ਜ਼ਿਆਦਾ ਰਹਿੰਦੇ ਆ।
ਹਾਂਜੀ ਹਾਂਜੀ।
ਮਿਸਤਰੀ ਲੱਗੇ ਸਾਰਾ ਦਿਨ ਉੱਥੇ ਉੱਥੇ।
ਹੁਣ ਮੈਂ ਚਾਹ ਲੈ ਆਵਾਂ, ਕੌਫੀ ਲਿਆਵਾਂ ਕਿ ਚਾਹ ਲਿਆਵਾਂ?
ਭੂਆ ਜੀ, ਚਾਹ ਦੀ ਤਾਂ ਜ਼ਰੂਰਤ ਨਹੀਂ, ਅਸੀਂ ਤੇ ਰੋਟੀ ਪਾਣੀ ਛਕ ਕੇ ਆਏ ਆ। ਹੁਣ ਤੁਹਾਨੂੰ ਵੇਖਣ ਦੇ ਅਸੀਂ ਤੇ ਅਸੀਂ ਆਖਿਆ ਮਿਲ ਕੇ ਜਾਣਾ, ਸਾਨੂੰ ਜਲਦੀ ਆ।
ਹਾਂ, ਨਹੀਂ, ਸ਼ੁਕਰ ਆ, ਸ਼ੁਕਰ ਆ ਮਾਲਕ ਦਾ, ਸੱਚੇ ਪਾਤਸ਼ਾਹ ਦਾ, ਤੁਸੀਂ ਸਾਡੇ ਕੋਲ ਆਏ ਹੋ। ਹੈਂ, ਤੇ ਮੈਂ ਕੌਫੀ ਲੈ ਆਉਣੀ।
ਭੂਆ ਜੀ, ਚਾਹ ਦੀ ਖੇਚਲ ਨਾ ਕਰਿਓ, ਮੈਂ ਕਿਹਾ ਜਾਂਦਾ ਤਾਂ ਭੂਆ ਨੂੰ ਮਿਲ ਜਾ, ਮੈਂ ਆਉਂਦਾ ਪੀ ਲੂੰਗਾ।
ਹਾਂਜੀ।
ਮੈਂ ਟਾਈਮ ਦਿੱਤਾ ਵਾ ਇਹਨਾਂ ਦੇ ਤੇ ਉੱਥੇ ਜਾਣਾ ਮੈਂ।
ਤੇ ਚਲੋ ਉੱਥੇ ਡੱਬਾ ਮੈਂ ਲਿਆਣ ਕੇ ਰੱਖਿਆ, ਉਹ ਲੈ ਆਉਣੀ ਆ।
ਚਲੋ ਕੋਈ ਗੱਲ ਨੀ, ਮੈਂ ਆਉਂਦਾ ਸਭ ਪੀ ਲੂੰਗਾ ਚਾਹ ਤੇ ਚੱਲ ਤੁਸੀਂ ਵੇਖ ਲਓ ਜਿੱਦਾਂ।
ਹਾਂ, ਠੀਕ ਆ।
ਚਲੋ ਇੱਥੇ ਹੀ ਪੀਨੇ ਚਾਹ ਹੁਣ ਸਾਰੇ ਜਾਣੇ।
ਆਹੋ, ਨਹੀਂ, ਮੈਂ ਲਿਆਉਣੀ ਆ, ਲਿਆਉਣੀ ਆ।
ਆ ਮੈਂ ਭੂਆ ਜੀ ਉਹਨਾਂ ਨਾਲ ਗੱਪਾਂ ਸ਼ੱਪਾਂ ਮਾਰਦੇ ਅਸੀਂ।
ਪਾਰਕ 'ਚ ਹੀ ਬਹਿ ਕੇ ਪੀ ਲੈਨੇ ਚਾਹ।
ਅਸੀਂ ਗੱਲਾਂ ਬਾਤਾਂ ਕਰਦੇ ਉਹਨਾਂ ਚਿਰ ਬਹਿ ਕੇ।
ਨਾਲੇ ਧੁੱਪ ਵਾਹਵਾ ਇੱਥੇ ਰਹਿੰਦੀ ਸਾਰਾ ਦਿਨ।
ਆਹੋ, ਧੁੱਪ ਸੇਕਦੇ ਨਾਲੇ ਗੱਲਾਂ ਬਾਤਾਂ ਕਰਦੇ ਆ।
ਨਾਲੇ ਧੁੱਪ ਸੇਕਦੇ ਆ, ਨਾਲੇ ਚਲੋ ਥੋੜਾ ਟਾਈਮ ਤੁਹਾਡੇ ਨਾਲ ਰਹਿ ਲੈਨੇ।
ਬਿਲਕੁਲ ਬਿਲਕੁਲ ਬਿਲਕੁਲ।
ਭੂਆ ਜੀ, ਤੁਸੀਂ ਤਾਂ ਕੌਫੀ ਇੰਨੀ ਸਵਾਦ ਬਣਾਈ ਨਾ।
ਹਾਂਜੀ, ਠੀਕ ਪੁੱਤ, ਸਵਾਦ ਲੱਗੀ ਆ?
ਹਾਂਜੀ, ਹੁਣ ਆਵਾਂਗੇ ਨਾ ਤੇ ਰਾਤ ਰਹਿ ਕੇ
ਅੱਛਾ ਅੱਛਾ।
ਚਲੋ ਮੁੜ ਕੇ ਆਇਓ
ਜਾਵਾਂਗੇ।
ਨਹੀਂ ਨਹੀਂ, ਵਾਰ ਵਾਰ ਜਦੋਂ ਅਸੀਂ ਲੰਘ ਕੇ ਗਏ, ਹਰ ਵਾਰ ਕੌਫੀ ਪੀ ਕੇ ਜਾਇਆ
ਫਿਰ ਮੁੜ ਕੇ।
ਹਾਂ, ਨਹੀਂ ਨਹੀਂ,
ਫਿਰ ਕਾਫੀ ਪੀ ਕੇ ਜਾਇਓ।
ਕਰਨਾ ਅਸੀਂ ਇੱਥੋਂ।
ਕੌਫੀ ਪੀ ਕੇ ਜਾਇਓ।
ਆਹੋ।
ਬਹੁਤ ਵਧੀਆ ਕੌਫੀ ਬਣੀ।
ਨਾਲ ਪਕੌੜੇ ਵੀ ਬਣਾਵਾਂਗੇ।
ਪਕੌੜੇ ਵੀ।